ਹਲਕਾ ਜਲਾਲਾਬਾਦ ਦੇ ਅਧੀਨ ਆਉਂਦੇ ਪਿੰਡ ਜੰਡ ਵਾਲਾ ਦੇ ਕੋਲ ਨਵੇਂ ਬਣੇ ਮਾਈਨਰ ਦਾ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਮੋਘਾ ਤੋੜ ਦਿੱਤਾ ਗਿਆ। ਦੱਸ ਦਈਏ ਕਿ ਕਾਫੀ ਸਾਲਾਂ ਦੇ ਬਾਅਦ ਨਵੇਂ ਬਣੇ ਸੁਹੇਲੇ ਵਾਲਾ ਮਾਈਨਰ ਦੇ ਵਿੱਚ ਅਜੇ ਇੱਕ ਦਿਨ ਪਹਿਲਾਂ ਹੀ ਪਾਣੀ ਆਇਆ ਸੀ ਤਾਂ ਪਿੰਡ ਜੰਡ ਵਾਲਾ ਦੇ ਕੋਲ ਮੋਘਾ ਨੰਬਰ 22850, ਜਿਸ ਨੂੰ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਬੀਤੀ ਰਾਤ ਤੋੜ ਦਿੱਤਾ ਗਿਆ। ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਢਾਣੀ ਪ੍ਰੇਮ ਸਿੰਘ ਵਾਲਾ ਦੇ ਕੁਝ ਕਿਸਾਨਾਂ ਦੇ ਵੱਲੋਂ ਬਣਾਈਆਂ ਗਈਆਂ ਨੇ। ਤਾਂ ਦੇਖੋ ਇੱਕ ਵਾਰ ਇਹ ਤਸਵੀਰਾਂ।
ਦੇਖੋ ਜੀ, ਨਵੀਂ ਨਹਿਰ ਜੋ ਬਣੀ ਹੈ ਸੁਹੇਲੇ ਵਾਲੇ ਤੋਂ, ਆਹ ਕਿਵੇਂ ਕਿਸਾਨ ਮਿੱਟੀ ਚੱਕ ਚੱਕ ਕੇ ਉੱਪਰ ਸੱਟ ਰਹੇ ਨੇ, ਨਹਿਰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇੱਕ ਦੋ ਥਾਂ ਤੇ ਮੋਘੇ ਵੀ ਤੋੜੇ ਗਏ ਆ, ਮੋਘਿਆਂ ਨੂੰ ਖੁੱਲ੍ਹਾ ਕੀਤਾ ਗਿਆ। ਆਹ ਦੇਖੋ, ਜੋ ਨਹਿਰ ਦੀ ਜ਼ਮੀਨ ਹੈ, ਉਹਦੇ ਵਿੱਚੋਂ ਹੀ ਮਿੱਟੀ ਪੱਟ ਕੇ ਆਹ ਉੱਪਰ ਸੱਟੀ ਜਾ ਰਹੀ ਹੈ। ਆਹ 3, 4-4 ਫੁੱਟ ਉੱਚੇ ਟਿੱਬੇ ਲਾ ਰੱਖੇ ਨੇ। ਇਹ ਬਾਰਿਸ਼ ਆਉਣ ਦੇ ਕਾਰਨ ਇਹ ਸਾਰੀ ਮਿੱਟੀ ਨਹਿਰ ਦੇ ਵਿੱਚ ਜਾਏਗੀ ਤੇ ਨਹਿਰ ਬੰਦ ਹੋਵੇਗੀ ਤੇ ਨਹਿਰ ਟੁੱਟਣ ਦਾ ਵੀ ਖਤਰਾ ਰਹੇਗਾ ਜੀ। ਪ੍ਰਸ਼ਾਸਨ ਨੂੰ ਬੇਨਤੀ ਹੈ, ਇਹਨਾਂ ਤੇ ਠੱਲ੍ਹ ਪਾਈ ਜਾਵੇ, ਜੋ ਕਿ ਪਾਣੀ ਤੋੜ ਤੱਕ, ਕਟੈਲਾਂ ਤੱਕ ਪਹੁੰਚਦਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।